ਹਾਂਜੀ ਦੋਸਤੋ, ਕੱਲ ਜੋੜ ਸਿੰਘ ਵਾਲੇ ਪਿੰਡ ਵਿਖੇ ਜੀ ਮੀਟਿੰਗ ਕਰਾਈ ਤੇ ਵੀਰਾਂ ਨੇ ਮੀਟਿੰਗ ਦੌਰਾਨ ਬੂਟੇ ਵੰਡੇ ਜੀ। ਉਹਨਾਂ ਇੱਕ ਇੱਕ ਨਿੰਬੂ ਦਾ ਬੂਟਾ ਸਾਰਿਆਂ ਨੂੰ ਦਿੱਤਾ, ਪਰ ਆਪਣੇ ਨਾਲ ਪਿਆਰ ਥੋੜਾ ਜਿਹਾ, ਕਿਉਂਕਿ ਇੱਕ ਵੀਡੀਓ ਆਪਾਂ ਉਹਦੀ ਮਸ਼ਹੂਰੀ ਕੀਤੀ ਸੀ ਭਰਾ ਦੀ ਜਿੰਦੀ ਨਰਸਰੀ ਆ, ਉਹਨੇ ਇੱਕ ਬੂਟਾ ਆਪਾਂ ਨੂੰ ਵੱਧ ਦਿੱਤਾ ਤੇ ਸਾਡੀ ਮਾਤਾ ਨੇ ਲਾਇਆ। ਕਹਿੰਦਾ ਵੀ ਮਾਤਾ ਦੀ ਵੀ ਯਾਦ, ਕਿਉਂਕਿ ਜੋੜ ਸਿੰਘ ਵਾਲਿਆਂ ਨੂੰ ਤਾਂ ਅਸੀਂ ਯਾਦ ਕਰਨਾ ਹੀ ਕਰਨਾ ਜਦੋਂ ਬੂਟਾ ਦੇਖ ਲਿਆ। ਤੇ ਆਹ ਬੂਟਾ ਸਾਡੀ ਮਾਤਾ ਨੇ ਲਾਇਆ ਵੀ ਰਹਿੰਦੀ ਦੁਨੀਆ ਤੱਕ ਭਾਊ ਜੀ ਯਾਦ ਰਹੂਗਾ। ਹਰ ਇੱਕ ਨੂੰ ਬਾਈ ਜੀ ਇੱਕ ਇੱਕ ਦੋ ਦੋ ਬੂਟੇ ਹਰ ਇੱਕ ਨੂੰ ਲਾਉਣੇ ਚਾਹੀਦੇ ਆ ਵੀ ਜ਼ਿੰਦਗੀ 'ਚ ਬੰਦਾ ਆਪਣੇ ਚਲੋ ਮਾਪਿਆਂ ਨੂੰ ਯਾਦ ਕਰਦਾ ਰਹੇ। ਹੁਣ ਆਪਾਂ ਜਿੰਨਾ ਚਿਰ ਵੀ ਲੰਮਾ, ਕਿਉਂਕਿ ਜਦੋਂ ਮਾਂ ਪਿਓ ਕੋਈ ਬੂਟਾ ਲਾਉਂਦਾ ਨਾ ਮਾਤਾ ਪਿਤਾ, ਤੇ ਸੋਚਦਾ ਬਾਈ ਜੀ ਰਹਿੰਦੀ ਦੁਨੀਆ ਤੱਕ ਨਿਸ਼ਾਨੀ ਰੱਖਾਂ। ਇਹਦੇ ਨਾਲ ਨਾਲੇ ਤਾਂ ਆਪਣਾ ਵਾਤਾਵਰਨ ਜਿਹੜਾ ਪ੍ਰਦੂਸ਼ਣ ਹੋ ਰਿਹਾ ਜੀ ਉਹ ਤੋਂ ਆਪਾਂ ਬਚ ਸਕਦੇ ਹਾਂ ਜੀ। ਤੇ ਬਾਕੀ ਮੈਂ ਧੰਨਵਾਦ ਕਰਦਾ ਜਿਹੜੇ ਉੱਥੇ ਪਹੁੰਚੇ ਜੀ, ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ, ਨਾਲ ਜਿਹੜੇ ਦਰਬਾਰ ਸਾਹਿਬ ਤੋਂ ਸੇਵਾਦਾਰ ਆ ਜੀ, ਮੁੱਖ ਸੇਵਾਦਾਰ ਆ ਜੀ, ਅਰਦਾਸ ਕਰਦੇ ਆ ਦਰਬਾਰ ਸਾਹਿਬ ਤੋਂ, ਆਮ ਸੁਣਦੇ ਆ ਜੀ ਸਰਦਾਰ ਕੁਲਵਿੰਦਰ ਸਿੰਘ ਜੀ। ਉਹਨਾਂ ਨੇ ਆਪਣੇ ਹੱਥਾਂ ਨਾਲ ਤੇ ਨਾਲ ਹੋਰ ਵੀ ਜਥੇਬੰਦੀ ਦੇ ਆਗੂ ਜਿੰਨੇ ਸੀ ਉਹਨਾਂ ਨੇ ਆਪਦੇ ਬਲਜੀਤ ਸਿੰਘ ਹੋਣੀ ਹੋ ਗਏ, ਗੁਰਜੰਟ ਸਿੰਘ, ਨਰਵੈਲ ਸਿੰਘ, ਸਾਰੇ ਵੀਰਾਂ ਦਾ ਸਹਿਯੋਗ ਦੇ ਨਾਲ ਬਾਈ ਜੀ ਇਹ ਬੂਟੇ ਵੰਡੇ ਆ ਨਗਰ ਨੇ। ਚਲੋ ਬਹੁਤ ਸੋਹਣਾ, ਵੱਧ ਤੋਂ ਵੱਧ ਬਾਈ ਜੀ ਸਾਥ ਦਿਆ ਕਰੋ। ਬਾਕੀ ਹੁਣ ਜਿੱਥੇ ਜਿੱਥੇ ਵੀ ਆਪਣੇ ਧਰਨੇ ਲੱਗਣੇ ਆ ਹੁਣ, ਕਿਉਂਕਿ ਜਿੰਨਾ ਵੀ ਆਪਾਂ ਨੂੰ ਇੱਕ ਜਿਹੜੀ ਐਮ ਐਸ ਪੀ ਆ ਉਹਦੇ ਮੁੱਦੇ ਤੇ ਹੋਰ ਵੀ ਬੜੇ ਜਿਹੜੇ ਮੁੱਦੇ ਆ ਜੀ, ਉਸ ਸੰਬੰਧ 'ਚ ਮੀਟਿੰਗ ਹੋਈ ਸੀ। ਬਾਕੀ ਮਾਤਾ ਸਾਡੀ ਦੱਸੂ। ਮਾਤਾ ਤੁਸੀਂ ਕੀ ਕਹਿਣਾ ਚਾਹੁੰਦੇ ਆ, ਚਾਹੀਦੇ ਬੂਟੇ ਲਾਉਣੇ?
ਮਾਤਾ ਚਾਹੀਦੇ ਆ ਕਿ ਹੁਣ ਬੂਟੇ
ਸਾਡੀ ਮਾਤਾ ਤੁਹਾਨੂੰ ਦੱਸੂਗੀ ਜਿਨ੍ਹਾਂ ਦੀ ਯਾਦ ਵਿੱਚ ਅਸੀਂ, ਕਿਉਂਕਿ ਯਾਦ ਨੂੰ ਹਮੇਸ਼ਾ ਹੀ ਤਾਜ਼ਾ ਰੱਖਣ ਲਈ। ਮਾਤਾ ਦੱਸੋ ਕਰਾ, ਬੂਟੇ ਲਾਉਣੇ ਚਾਹੀਦੇ ਆ?
ਲਾਉਣੇ ਚਾਹੀਦੇ, ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ ਕਿ ਆਪਣਾ ਸਾਹ ਹੁਣ ਆਪਣਾ ਸਾਹ ਨਹੀਂ ਨਿਕਲਦਾ। ਜੇ ਆਪਾਂ ਆਲੇ ਦੁਆਲੇ ਆਪਣੇ ਬੂਟੇ ਲੱਗੇ ਹੋਣਗੇ ਤੇ ਆਪਣਾ ਸਾਹ ਸੌਖਾ ਨਿਕਲੂਗਾ।
ਬਿਲਕੁਲ ਜੀ ਬਿਲਕੁਲ, ਵਾਤਾਵਰਨ ਸਾਫ ਸੁਥਰਾ।
ਹੈਂ ਹੈਂ ਵਾਤਾਵਰਨ ਵਧੀਆ ਸਾਫ ਸੁਥਰਾ ਹੋਊਗਾ, ਹਵਾ ਦੇ ਨਾਲ ਹੀ ਆਪਣਾ ਸਾਹ ਚੱਲਦਾ। ਜਦੋਂ ਆਪਾਂ ਨੂੰ ਹਵਾ ਨਾ ਮਿਲੂਗੀ ਕਿਸੇ ਬੰਨੇ ਤਾਂ ਆਪਣਾ ਸਾਹ ਕੀ ਚੱਲਣਾ।
ਬਿਲਕੁਲ ਬਿਲਕੁਲ
ਉੱਥੋਂ ਤੱਕ ਆਪਾਂ ਤੁਰਦੇ ਹਾਂ ਤਾਂ ਆਪਾਂ ਨੂੰ ਸਾਹ ਚੜ੍ਹ ਜਾਂਦਾ ਹੈ, ਆਪਾਂ ਘਰਕਣ ਲੱਗ ਪੈਂਦੇ ਹਾਂ।
ਬੂਟੇ ਤੋੜੀ।
ਅਤੇ ਪ੍ਰੋਬਲਮ ਤਾਂ ਇਹੋ ਹੀ ਆ ਵੀ ਆਪਾਂ ਨੂੰ ਜਿਹੜੇ ਵੀ ਆਪਾਂ ਨੂੰ ਵਾਤਾਵਰਨ ਵਧੀਆ ਰੱਖਣਾ ਚਾਹੀਦਾ। ਠੀਕ ਆ ਕਿ ਨਹੀਂ?
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਵੇਖੇ ਮਾਤਾ ਸਾਡੀ ਨੇ ਦੱਸਿਆ ਵੀ ਸਾਹ ਲੈਣਾ ਵੀ ਦੁਨੀਆ ਤੇ ਔਖਾ ਹੋਇਆ, ਕਿੰਨਾ ਪ੍ਰਦੂਸ਼ਣ, ਕਿੰਨਾ ਧੂੰਆਂ ਹਨਾ, ਜਿਹੜਾ ਵੱਡੀਆਂ ਵੱਡੀਆਂ ਅਡਾਨੀਆਂ ਅੰਬਾਨੀਆਂ ਦੀਆਂ ਫੈਕਟਰੀਆਂ ਦਾ ਧੂੰਆਂ, ਕਿਸਾਨਾਂ ਦਾ ਨਹੀਂ, ਅਡਾਨੀਆਂ ਅੰਬਾਨੀਆਂ ਦੀਆਂ ਫੈਕਟਰੀਆਂ ਦਾ ਧੂੰਆਂ ਕਵਾਂਗੇ, ਕਿਉਂਕਿ ਕਿਹੜੇ ਕਿਹੜੀਆਂ ਜਿਹੜੀਆਂ ਕੰਪਨੀਆਂ ਦਿੱਤੀਆਂ।
ਹਾਂ ਹਾਂ ਆਹ ਔਖਾ ਹੋਇਆ। ਆਹ ਆਹ ਥੋੜ੍ਹਾ ਹਾਂ ਹਾਂ ਥੋੜ੍ਹਾ ਵੀ ਤੁਰੀਦਾ ਉਸੇ ਵੇਲੇ ਸਾਹ ਚੜ੍ਹ ਜਾਂਦਾ, ਕਰਕਣ ਲੱਗ ਪਈਦਾ।
ਬਿਲਕੁਲ ਜੀ ਬਿਲਕੁਲ।
ਹਾਂ।
ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ, ਧੰਨਵਾਦ।